ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵਲਾਂ ਵੱਟਾਂ ਵਾਲੀ ਪੱਗ ਦੀ, ਜਿਹੜੀ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਉਣਾ ਹੈ ਅਤੇ ਇਸ ਦੇ ਥੱਲੇਲੇ ਪੱਲੇ ਨੂੰ ਖਿੱਚ ਕੇ ਇਸ ਦੇ ਵਿੱਚ ਸਿੰਪਲ ਤਰੀਕੇ ਨਾਲ ਵਲਾਂ ਨੂੰ ਇਕੱਠੇ ਕਰਨਾ ਹੈ ਅਤੇ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਵਲਾਂ ਨੂੰ ਖੋਲ੍ਹ ਕੇ ਆਪਾਂ ਨੇ ਲਗਾ ਦੇਣਾ ਹੈ। ਤੁਹਾਡਾ ਸਾਡੀ ਵੀਡੀਓ ਤੇ ਕਲਿੱਕ ਕਰਨ ਲਈ ਬਹੁਤ ਬਹੁਤ ਧੰਨਵਾਦ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ। ਮੋਟਾ ਪਾਸਾ ਇਸ ਲੜ ਦੇ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਂਚ ਬਣਾਵਾਂਗੇ। ਉਂਗਲੀਆਂ ਤੇ ਅੰਗੂਠੇ ਦੇ ਨਾਲ ਇਸ ਨੂੰ ਇਸ ਲੜ ਦੇ ਵਿੱਚ ਸਿੰਪਲ ਤਰੀਕੇ ਦੇ ਨਾਲ ਆਪਾਂ ਵੱਟਾਂ ਨੂੰ ਇਕੱਠੇ ਕਰਨਾ ਹੈ ਅਤੇ ਚੰਗੀ ਤਰ੍ਹਾਂ ਇਸ ਲੜ ਨੂੰ ਖਿੱਚ ਕੇ ਟਾਈਟ ਕਰਕੇ ਲਗਾ ਦੇਣਾ ਹੈ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਬੈਕ ਤੋਂ ਪਿੰਚ ਕਰਨਾ ਹੈ। ਇਸ ਦਾ ਵੀ ਮੋਟਾ ਪਾਸਾ ਆਪਾਂ ਉੱਪਰ ਹੀ ਰੱਖਾਂਗੇ ਅਤੇ ਉੱਪਰਲੀ ਸਾਈਡ ਇੱਕ ਪੇਚ ਬਣਾ ਕੇ ਇਸ ਦਾ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚ ਲੈਣਾ ਹੈ ਅਤੇ ਜਿ ਅਤੇ ਇਸ ਦੇ ਵਿੱਚ ਸਿੰਪਲ ਤਰੀਕੇ ਦੇ ਨਾਲ ਵਲਾਂ ਵਲਾਂ ਨੂੰ ਇਕੱਠੇ ਕਰਕੇ ਜਿੱਥੇ ਆਪਣੇ ਪਹਿਲੇ ਲੜ ਦੇ ਜਿਹੜੇ ਵਲ ਨੇ ਖਤਮ ਹੁੰਦੇ ਹਨ, ਉੱਥੇ ਆਪਾਂ ਇਸ ਲੜ ਦੇ ਵਲਾਂ ਨੂੰ ਰੱਖ ਕੇ ਸ਼ੁਰੂ ਕਰ ਦੇਣਾ ਹੈ ਅਤੇ ਚੰਗੀ ਤਰ੍ਹਾਂ ਹੱਥ ਫੇਰਦੇ ਹੋਏ ਇਸ ਲੜ ਨੂੰ ਲਗਾ ਦੇਣਾ। ਹੱਥ ਫੇਰਨ ਦੇ ਨਾਲ ਜਿਹੜੇ ਆਪਣੇ ਵਾਲ ਨੇ ਉਹ ਟਾਈਟ ਹੋ ਜਾਂਦੇ ਹਨ। ਹੁਣ ਆਪਾਂ ਥੋੜ੍ਹੀ ਜਿਹੀ ਆਪਣੀ ਨੋਕ ਤੋਂ ਆਪਣੇ ਵਲਾਂ ਨੂੰ ਸੈੱਟ ਕਰਾਂਗੇ ਜਾਂ ਜਿਹੜੇ ਆਪਣੇ ਵਲ ਢਿੱਲੇ ਹਨ ਉਹਨਾਂ ਨੂੰ ਆਪਾਂ ਉਂਗਲੀਆਂ ਦੇ ਨਾਲ, ਨਹੁੰਆਂ ਦੇ ਨਾਲ ਆਪਾਂ ਟਾਈਟ ਕਰ ਲਵਾਂਗੇ, ਖਿੱਚ ਲਵਾਂਗੇ। ਹੁਣ ਜਿਹੜਾ ਆਪਣਾ ਅਗਲਾ ਲੜ ਲਗਾਉਣਾ ਹੈ, ਜਿਵੇਂ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਬੈਕ ਤੋਂ ਪਿੰਚ ਕਰਨਾ ਹੈ ਅਤੇ ਮੋਟਾ ਪਾਸਾ ਉੱਪਰ ਰੱਖ ਕੇ ਇਸ ਲੜ ਨੂੰ ਵੀ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਦੇ ਵਿੱਚ ਸਿੰਪਲ ਤਰੀਕੇ ਦੇ ਨਾਲ ਵਲਾਂ ਨੂੰ ਇਕੱਠੇ ਕਰਨਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਨੋਕ 'ਤੇ ਰੱਖਣੇ ਹਨ। ਇਸ ਲੜ ਨੂੰ ਰੱਖ ਕੇ ਨੋਕ ਦੇ ਉੱਪਰ ਚੰਗੀ ਤਰ੍ਹਾਂ ਇਸ ਲੜ ਨੂੰ ਵੀ ਆਪਾਂ ਨੇ ਲਗਾ ਦੇਣਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਸ ਦੇ ਨਾਲ ਜੋ ਇਸ ਇਹ ਪੱਗ ਨੂੰ ਸਿੱਖਣਾ ਚਾਹੁੰਦੇ ਹਨ ਉਹਨਾਂ ਤੱਕ ਇਹ ਪੱਗ ਜ਼ਰੂਰ ਪਹੁੰਚ ਸਕੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਸ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਨਾ ਹੈ। ਮੋਟਾ ਪਾਸਾ ਉੱਪਰ ਰੱਖਾਂਗੇ। ਇਸ ਵਾਰ ਆਪਾਂ ਨੇ ਜਿਹੜਾ ਆਪਣਾ ਉੱਪਰਲਾ ਪੱਲਾ ਹੈ ਉਸ ਨੂੰ ਅੱਖ ਅੱਖ ਤੱਕ ਖੋਲਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਅੰਗੂਠੇ ਦੇ ਨਾਲ ਉੱਪਰਲੀ ਸਾਈਡ ਨੂੰ ਚੱਕਣਾ ਹੈ ਅਤੇ ਇਸ ਦੇ ਵਿੱਚ ਵੀ ਵਾਲਾਂ ਨੂੰ ਇਕੱਠੇ ਕਰਕੇ ਲਗਾ ਦੇਣਾ ਹੈ।
ਹੁਣ ਆਪਾਂ ਜੇ ਆਪਣਾ ਉੱਪਰਲਾ ਲੜ ਜਿਹੜਾ ਵੱਧ ਥੱਲੇ ਆ ਜਾਂਦਾ ਹੈ, ਉਸ ਨੂੰ ਆਪਾਂ ਚੱਕ ਕੇ ਉੱਪਰ ਕਰਾਂਗੇ, ਜਿਸ ਦੇ ਨਾਲ ਆਪਣੇ ਜਿਹੜੇ ਉੱਪਰਲੇ ਪੇਚਾਂ ਦਾ ਫਾਸਲਾ ਉਹ ਬਰਾਬਰ ਹੋ ਜਾਵੇਗਾ। ਹੁਣ ਆਪਾਂ ਨੋਕ ਤੋਂ ਆਪਣੀ ਜੇ ਕਿਤੇ ਕੱਪੜਾ ਉੱਭਰਦਾ ਹੈ, ਉਸ ਨੂੰ ਆਪਾਂ ਹੱਥ ਦੀ ਗਿੱਬੀ ਦੇ ਨਾਲ ਦੱਬ ਕੇ ਇਸ ਨੂੰ ਸੈੱਟ ਕਰ ਲਵਾਂਗੇ ਅਤੇ ਆਪਣੇ ਜਿਹੜੇ ਵਲਾਂ ਨੂੰ ਇਹਨਾਂ ਨੂੰ ਸੈੱਟ ਕਰ ਲਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅਤੇ ਤੁਸੀਂ ਜਿਹੜੀ ਵੀਡੀਓ ਦੀ ਪੱਗ, ਜਿਹੜੀ ਵੀ ਪੱਗ ਦੀ ਵੀਡੀਓ ਚਾਹੁੰਦੇ ਹੋ, ਉਸ ਦਾ ਪੱਗ ਦਾ ਨਾਮ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ, ਜਿਸ ਨਾਲ ਅਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ ਪੱਗ ਦਾ ਨਾਮ ਪੜ੍ਹ ਕੇ ਉਸ ਦੇ ਉੱਪਰ ਵੀਡੀਓ ਬਣਾ ਸਕੀਏ ਅਤੇ ਤੁਹਾਡੇ ਤੱਕ ਪਹੁੰਚਾ ਸਕੀਏ। ਆਪਾਂ ਚੰਗੀ ਤਰ੍ਹਾਂ ਆਪਣੇ ਵਲਾਂ ਨੂੰ ਸੈੱਟ ਕਰ ਲਵਾਂਗੇ ਅਤੇ ਆਪਣੀ ਸ਼ੇਪ ਨੂੰ ਵੀ ਆਪਾਂ ਸੈੱਟ ਕਰ ਲਵਾਂਗੇ। ਹੁਣ ਆਪਾਂ ਜਿਹੜਾ ਆਪਣੇ ਉੱਪਰਲੀ ਸਾਈਡ ਦੇ ਪੇਚ ਨੇ ਉਹਨਾਂ ਨੂੰ ਸੈੱਟ ਕਰ ਲਵਾਂਗੇ ਅਤੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਆਪਾਂ ਪੇਚਾਂ ਦਾ ਆਪਾਂ ਫਾਸਲਾ ਬਰਾਬਰ ਕਰ ਲਵਾਂਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ ਹੈ ਇਸ ਦਾ ਵੀ ਆਪਾਂ ਮੋਟਾ ਪਾਸਾ ਉੱਪਰ ਰੱਖਾਂਗੇ ਅਤੇ ਇਸ ਦੇ ਖੁੱਲ੍ਹਦੇ ਪਾਸੇ ਨੂੰ ਥੱਲੇ ਰੱਖਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਅੱਧੀ ਅੱਖ ਤੱਕ ਇਸ ਵਾਰ ਆਪਾਂ ਖੋਲ੍ਹਾਂਗੇ ਅਤੇ ਸਿੰਪਲ ਤਰੀਕੇ ਨਾਲ ਵਲਾਂ ਨੂੰ ਇਕੱਠੇ ਕਰਨਾ ਹੈ, ਨੋਕ 'ਤੇ ਰੱਖਣਾ ਹੈ ਅਤੇ ਇਸ ਲੜ ਨੂੰ ਵੀ ਆਪਾਂ ਨੇ ਟਾਈਟ ਕਰਕੇ ਖਿੱਚ ਕੇ ਲਗਾ ਦੇਣਾ ਹੈ। ਇਹ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ ਵਲਾਂ ਵਾਲੀ ਸਾਈਡ ਹੈ ਕੰਪਲੀਟ ਹੋ ਚੁੱਕੀ ਹੈ ਜੀ ਅਤੇ ਆਪਣੀ ਪੱਗ ਦੀ ਸ਼ੇਪ ਵੀ ਜਿਹੜੀ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣਾ ਆਖਰੀ ਲੜ ਲਗਾਉਣਾ, ਸਿਰ ਢੱਕਣਾ ਅਤੇ ਬੈਕ ਦਾ ਲੜ ਲਗਾਉਣਾ ਹੀ ਰਹਿ ਚੁੱਕਿਆ ਹੈ ਜੀ।
ਹੁਣ ਆਪਾਂ ਇਹ ਲੜ ਲਗਾਉਣ ਦੇ ਬਾਅਦ ਵਿੱਚ ਆਪਣੇ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਜਿਹੜੇ ਵੀ ਆਪਣੇ ਪੱਗ ਦੇ ਵਿੱਚ ਢਿੱਲੇ ਵਲ ਹੋਣਗੇ, ਉਹਨਾਂ ਨੂੰ ਖਿੱਚ ਕੇ ਟਾਈਟ ਕਰਾਂਗੇ, ਸੈੱਟ ਕਰਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਇਹਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ। ਇਹ ਲੜ ਆ ਜਿਹੜਾ ਆਪਾਂ ਸਿੱਧਾ ਹੀ ਲਗਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਣੇ ਪਹਿਲਾਂ ਵਾਲੇ ਲੜ ਦੇ ਉੱਪਰ ਰੱਖਣਾ। ਇਸ ਦੇ ਵਿੱਚ ਜਿੰਨੇ ਵੀ ਆਪਣੇ ਵਾਲ ਸੈੱਟ ਹੋ ਸਕਦੇ ਹਨ, ਉਹਨਾਂ ਨੂੰ ਸੈੱਟ ਕਰਕੇ ਆਪਾਂ ਨੇ ਆਖਰੀ ਲੜ ਦੇ ਥੱਲੇ ਦੱਬ ਦੇਣਾ ਹੈ। ਇਹ ਆਖਰੀ ਲੜ ਲਗਾਉਣ ਦੇ ਨਾਲ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਜੇ ਤੁਹਾਡਾ ਲੜ ਛੋਟਾ ਹੁੰਦਾ ਹੈ ਤਾਂ ਤੁਸੀਂ ਉੱਪਰਲੀ ਸਾਈਡ ਪੱਗ ਪੈਨ ਵੀ ਲਗਾ ਸਕਦੇ ਹੋ, ਜਿਸ ਦੇ ਨਾਲ ਆਪਣੇ ਜਿਹੜੇ ਆਖਰੀ ਲੜ ਹੁੰਦਾ ਹੈ ਉਹ ਟਾਈਟ ਹੀ ਰਹੇਗਾ। ਜਿਹੜਾ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚੋਂ ਜਿਹੜਾ ਆਪਾਂ ਸਭ ਤੋਂ ਪਹਿਲਾਂ ਲੜ ਲਿਆ ਸੀ, ਉਸ ਦੇ ਨਾਲ ਢਕਾਂਗੇ। ਚੰਗੀ ਤਰ੍ਹਾਂ ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੜਨਾ ਹੈ ਅਤੇ ਸਿਰ ਦੇ ਉੱਤੇ ਖਿਲਾਰਨਾ ਹੈ। ਉੱਪਰਲੇ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਤੇ ਆ ਵਲਾਂ ਵਾਲੀ ਸਾਈਡ ਤੋਂ ਆਖਰੀ ਲੜ ਦੇ ਥੱਲੇ ਆਪਾਂ ਨੇ ਇਸ ਨੂੰ ਦੱਬ ਦੇਣਾ ਹੈ ਤੇ ਬੈਕ ਤੋਂ ਲੜ ਖਿੱਚਾਂਗੇ, ਜਿਸ ਦੇ ਨਾਲ ਆਪਣੇ ਜਿਹੜਾ ਸਿਰ ਆ ਕਵਰ ਹੋ ਜਾਵੇਗਾ ਜੀ। ਬੈਕ ਤੇ ਲੜ ਤੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਾਂਗੇ ਤੇ ਬੈਕ ਸਾਈਡ ਤੇ ਦੱਬ ਦੇਵਾਂਗੇ। ਅਤੇ ਜੇਕਰ ਆਪਣਾ ਕੋਈ ਵੀ ਲੜ, ਆਖਰੀ ਲੜ ਢਿੱਲਾ ਹੋ ਜਾਂਦਾ ਹੈ ਤਾਂ ਆਪਾਂ ਉਹਨਾਂ ਇਸ ਨੂੰ ਸੈੱਟ ਕਰਕੇ ਦੁਬਾਰਾ ਲਗਾਵਾਂਗੇ। ਜਿਹੜੀ ਹੁਣ ਆਪਣੀ ਪੱਗ ਹੈ ਉਹ ਕੰਪਲੀਟ ਹੋ ਚੁੱਕੀ ਹੈ ਜੀ। ਆਪਣਾ ਥੋੜ੍ਹਾ ਜਿਹਾ ਸ਼ੇਪ ਦੀ ਸੈਟਿੰਗ ਕਰਾਂਗੇ ਅਤੇ ਵਲਾਂ ਨੂੰ ਸੈੱਟ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਲਦੀ ਹੀ ਮਿਲਾਂਗੇ ਨਵੀਂ ਵੀਡੀਓ ਲੈ ਕੇ। ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।